ਜਿਹਦੀ ਜ਼ਬਾਨ ਵਿੱਚ ਫ਼ਤਿਹ, ਉਹਦੀ ਜਹਾਨ ਵਿੱਚ ਫ਼ਤਿਹ। ਜਿਹਦੀ ਅੱਖਾਂ ਵਿੱਚ ਫ਼ਤਿਹ, ਉਹਦੀ ਲੱਖਾਂ ਵਿੱਚ ਫ਼ਤਿਹ। ਜਿਹਦੀ ਬੁੱਲ੍ਹਾਂ ਉੱਤੇ ਫ਼ਤਿਹ, ਉਹਦੀ ਕੁੱਲਾਂ ਉੱਤੇ ਫ਼ਤਿਹ। ਸੋ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਮੈਂ ਤੁਹਾਡੀ ਆਪਣੀ Babbal kaur। ਸੋ ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੀ ਆਇਆਂ ਕਹਿੰਦੀ ਆ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿੰਨੇ ਵੀ ਸਾਡੇ ਸੱਜਣ ਮਹਿਮਾਨ ਪਹੁੰਚੇ ਨੇ ਅੱਜ ਸ਼ਗਨਾਂ ਦੇ ਵਿਹੜੇ ਦੇ ਵਿੱਚ, ਕਿਉਂਕਿ ਇਹ ਜਿਹੜੀਆਂ ਸੁਭਾਗੀਆਂ ਘੜੀਆਂ ਨੇ ਸਾਨੂੰ ਬੜੀ ਮੁਸ਼ਕਿਲ ਨਾਲ ਮਿਲਦੀਆਂ ਨੇ। ਸੋ ਸਾਰਿਆਂ ਨੂੰ ਮੈਂ ਇਹਨਾਂ ਘੜੀਆਂ ਦੀਆਂ ਲੱਖ ਲੱਖ ਮੁਬਾਰਕਬਾਦ ਦਿੰਨੀ ਆ। ਕਰਮਾਂ ਬਾਝ ਨਾ ਕਿਸੇ ਨੂੰ ਸਾਕ ਜੁੜਦੇ, ਸਾਕਾਂ ਬਾਝ ਨਾ ਸ਼ਗਨ ਮਨਾਏ ਜਾਂਦੇ, ਸ਼ਗਨਾਂ ਬਾਝ ਨਾ ਹੋਵਣ ਖੁਸ਼ੀਆਂ, ਬਿਨ ਖੁਸ਼ੀਆਂ ਨਾ ਭੰਗੜੇ ਪਾਏ ਜਾਂਦੇ, ਬਿਨ ਖੁਸ਼ੀਆਂ ਨਾ ਭੰਗੜੇ ਪਾਏ ਜਾਂਦੇ। ਪੰਜਾਬ ਦੀ ਤੇ ਭੈਣ ਹਾਂ ਉਹਨਾਂ ਵੀਰਾਂ ਦੀ, ਘੱਲੂਘਾਰਿਆਂ ਵਿੱਚ ਜਿਨ੍ਹਾਂ ਮਾਰ ਖਾਧੀ ਏ ਤੀਰਾਂ ਦੀ। ਮੈਂ ਉਸ ਬਾਪ ਦੀ ਬੇਟੀ ਹਾਂ, ਮੈਂ ਉਸ ਬਾਪ ਦੀ ਬੇਟੀ ਹਾਂ ਜਿਹਨੇ ਚਿੜੀਓਂ ਬਾਜ ਤੁੜਾਇਆ ਸੀ, ਅੰਮ੍ਰਿਤ ਦੀ ਸ਼ਕਤੀ ਦੇ ਕੇ ਸਵਾ ਲੱਖ ਨਾਲ ਇੱਕ ਲੜਾਇਆ ਸੀ। ਮੈਂ ਉਸ ਦਾਦੇ ਦੀ ਪੋਤੀ ਹਾਂ ਜੋ ਹਿੰਦ ਦੀ ਚਿੱਟੀ ਚਾਦਰ ਸੀ, ਜਿਹਨੇ ਦਿੱਲੀ ਵਿੱਚ ਜਾ ਸੀਸ ਵਾਰਿਆ, ਉਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸੀ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹਦੀ ਟੌਰ ਵਿਆਹ ਦੇ ਵਿੱਚ ਪ੍ਰਧਾਨ ਮੰਤਰੀ ਦੇ ਬਰਾਬਰ ਹੁੰਦੀ ਹੈ। ਡੀਜੇ ਦੀ ਜਿਹੜੀ ਪੋਸਟ ਹੁੰਦੀ ਹੈ ਨਾ ਵਿਆਹ ਵਾਲੇ ਦਿਨ ਖਾਸ ਕਰਕੇ, ਵੈਸੇ ਤਾਂ ਹੁੰਦੀ ਹੀ ਹੈ, ਧਿਆਨ ਨਾਲ ਸੁਣਿਓ, ਕਹਿੰਦੇ ਪ੍ਰਧਾਨ ਮੰਤਰੀ ਵਰਗੀ ਪੋਸਟ ਹੁੰਦੀ ਹੈ। ਇਹਨਾਂ ਦਾ ਕਹਿਣਾ ਹੈ ਜਿਹੜਾ ਸਾਰਿਆਂ ਨੂੰ ਮੰਨਣਾ ਪੈਂਦਾ ਹੈ। ਜੇ ਰੁੱਸ ਗਿਆ ਪ੍ਰਾਹੁਣਾ, ਸਾਰੇ ਪਿੰਡ ਤੋਂ ਲੋਟ ਨਹੀਂ ਆਉਣਾ, ਆਪਾਂ ਸਾਰਿਆਂ ਨੇ ਸੁਣਿਆ ਹੈ। ਸੋ ਇਹਨਾਂ ਦੀ ਸੇਵਾ ਤੇ ਖਾਸ ਧਿਆਨ ਰੱਖੋ ਤੇ ਵੇਟਰਾਂ ਨੂੰ ਵੀ ਮੇਰੀ ਬੇਨਤੀ ਹੈ ਜੀ, ਬਾਰ-ਬਾਰ ਇਹਨਾਂ ਦੇ ਆਲੇ ਦੁਆਲੇ ਚੱਕਰ ਜ਼ਰੂਰ ਰੱਖਣਾ। ਸੋ ਆਓ ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਪੰਜਾਬੀਆਂ ਦੇ ਢੋਲ ਦੇ ਨਾਲ, ਕਿਉਂਕਿ ਢੋਲ ਜਿੱਥੇ ਵੀ ਵੱਜਦਾ, ਪੰਜਾਬੀ ਸਾਜ਼ ਜਿੱਥੇ ਵੀ ਵੱਜਦੇ ਨੇ ਉਹ ਧਰਤੀ ਹਿਲਾ ਕੇ ਰੱਖ ਦਿੰਦੇ ਨੇ। ਕਹਿੰਦੇ ਇਹ ਸਾਜ਼ ਪੰਜਾਬੀ ਦੋਸਤੋ ਜਦੋਂ ਵੱਜਣ ਸਮੁੰਦਰੋਂ ਪਾਰ, ਗੋਰੇ ਗੋਰੀਆਂ ਨੱਚਦੇ ਨੇ ਹੋ ਹੋ ਕੇ ਪੱਬਾਂ ਭਾਰ। ਸੋ ਇਹ ਉਹ ਪੰਜਾਬੀਆਂ ਦਾ ਢੋਲ ਹੈ ਜਿਹਨੇ ਗੋਰਿਆਂ ਨੂੰ ਵੀ ਆਪਣੇ ਡਗੇ ਤੇ ਨਚਾਇਆ ਹੋਇਆ। ਇਹ ਜਿੱਥੇ ਵੀ ਵੱਜਦਾ ਹੈ ਸੋ ਸਾਰੇ ਹੀ ਇਹ ਜਿਹੜੇ ਇਹਨਾਂ ਦੇ ਪੈਰ ਥਿਰਕਣ ਲੱਗ ਜਾਂਦੇ ਨੇ। ਕਹਿੰਦੇ ਢੋਲ ਦੇ ਡਗੇ ਤੇ ਜਦੋਂ ਪੈਂਦਾ ਭੰਗੜਾ, ਸਾਰਿਆਂ ਨੂੰ ਇਹੋ ਗੱਲ ਕਹਿੰਦਾ ਭੰਗੜਾ, ਇੱਧਰ ਆ ਦਿਲਦਾਰਾ ਵੇ ਟੇਢੀ ਪੱਗ ਵਾਲਿਆ, ਮਾਰ ਮੁੰਡਿਆ ਲਲਕਾਰਾ ਵੇ ਟੇਢੀ ਪੱਗ ਵਾਲਿਆ। ਸੋ ਸਾਡੇ ਦੋਸਤ ਵੀ ਪਹੁੰਚ ਚੁੱਕੇ ਨੇ। ਆਓ ਜੀ ਹੁਣ ਪਾਉਂਦੇ ਆ ਭੰਗੜੇ।